ਇਹ ਕਿਵੇਂ ਪੈਣਗੀਆਂ? ਬਸ ਤੜਕ ਦੇਣੀਆਂ ਐ ਬਸ।
ਉਹ ਹੋਰ ਕੀ ਤੇਲ ਪਾ ਕੇ ਕਾਸ਼ੀ ਤੜਕਾ ਲਾ ਦੇਣਾ ਹੋਰ ਇਹਨਾਂ ਨੂੰ ਕੀ ਨੰਦ ਪੜਨ ਲੱਗਣਾ।
ਚੱਕ ਫਿਰ ਪਾ ਦਿਓ ਵੀ ਅੱਜ ਮਿਰਚਾਂ ਦਾ ਚਾਰ।
ਨਾ ਫਿਰ ਹੂੰ, ਲਿਆ ਉਹਦੇ ਕਰ
ਚੱਕ।
ਲੈ ਤੂੰ ਤਾਂ ਪਾਈ ਲਵੇਂਗਾ ਹਾਂ ਤੂੰ ਤਾਂ ਛੱਡਦਾ ਹੀ ਨਹੀਂਗਾ ਤੇ ਹਾਂ ਉੱਥੇ ਲਾਂਗਰੀ।
ਹਾਲਾ ਆਏ ਹਾਏ ਫੌਜ 'ਚ।
ਹੋਰ ਸੀ ਬਦਲਤੀ
ਭੈਣੇ ਫੌਜ ਤਾਂ ਮੇਰਾ ਰੈਂਕ ਹੁੰਦੇ ਨੇ ਲਾਂਗ ਲਾਂਗਰੀ ਲਾਂਗਰੀ ਲਾਈਆਂ
ਲਾਂਗਰੀ ਲਾਂਗਰੀ ਇਹ ਮਿਰਚ ਵੀ ਨੀ ਹਰੇਕ ਨੂੰ ਪਾਉਣੀ ਆਉਂਦੀ ਜੇ ਤੁਸੀਂ ਕਹੋ ਹਰੇਕ ਪਾ ਲਓ।
ਲਾ ਲਾ। ਮਿਰਚ ਨਹੀਂ ਪਾਉਣੀ ਉਹਦੇ ਕਿੱਧਰੋਂ ਰਸਗਾਤ ਬਣਾਈ ਆ।
ਤੇਲ ਤਾਂ ਭੋਰਾ ਕੇ ਪਾਇਆ ਮੰਮੀ ਨੇ।
ਬਸ ਹੋਰ ਮਨ ਪਾਉਣਾ
ਜੇ ਕਿਸੇ ਨੇ ਸੇਵਾ ਕਰਨੀ ਹੋਈ ਤਾਂ ਅਸੀਂ ਫਿਰ ਜਾਵਾਂਗੇ ਥੋੜੇ ਦਿਨਾਂ ਨੂੰ ਤੇ ਸੇਵਾ ਜਿੰਨੇ ਜੋਗੇ ਹੋਏ ਤੁਸੀਂ ਸਾਰੇ ਜਾਣੇ ਜ਼ਰੂਰ ਕਰਿਓ।
ਹੈਪੀ ਭੈਣੇ ਬੋਲਦੀ ਸੀ ਕਹਿੰਦੀ ਹੁਣ ਤੁਸੀਂ ਝੋਲ ਦੀ ਚਾਰ ਕਾਹਤੋਂ ਨਹੀਂ ਪਾਉਂਦੇ?
ਚੱਕ ਫਿਰ ਪਾ ਦਿਓ ਵੀ ਅੱਜ ਮਿਰਚਾਂ ਦਾ ਚਾਰ।
ਨਾ ਫਿਰ ਨਹੀਂ ਗੱਲ ਠੀਕ ਆ
ਪਾਉਣੀ ਆ ਪਾਉਣੀ ਆ
ਹੈਂ? ਚਾਰ ਤਾਂ ਮਿਰਚਾਂ।
ਬਸ ਬਥੇਰੀਆਂ ਕਿਲੋ ਆ।
ਹੂੰ
ਕਿਲੋ ਆ ਕਿਲੋ
ਕਿਲੋ ਨੂੰ ਉੱਥੇ ਬ- ਕੇ ਪਸ਼ੂ ਨੂੰ ਪਾ ਲਿਓ ਰਾਜੂਗਾ ਕਿਲੋ ਕਿਲੋ ਨਹੀਂ
ਤੇਰੇ ਪਿਓ ਨੇ ਤਾਂ ਦੋਵਾਂ ਦਿਨ ਹੀ ਰੱਜ ਜਾਣਾ ਇਹਦੇ ਨਾਲ ਨਾ ਉਹ ਘੰਟੇ 'ਚ ਤਾਂ ਰੱਜੂਗਾ ਹੀ। ਤੇਰੇ ਪਿਓ ਤਾਂ ਰੱਜੂਗਾ ਹੋਰ ਤਾਂ ਨਾ ਕਿਸੇ ਨੂੰ ਮਿਲਣ ਨਾ।
ਨਾ।
ਉਹਨੂੰ ਜ਼ਰੂਰੀ ਆ ਹੂੰ ਮੈਂ ਬਣਾਈ ਚਾਟ ਪਾਪੜੀ।
ਅੱਜ ਤਾਂ ਫਿਰ ਜਿੱਦ ਫੜ ਗਏ ਐ ਕੱਲ ਸੋਹਣੇ ਨੇ ਬਣਾਇਆ ਸੀ ਕੈਮਰਾ ਜੀ ਹੈ?
ਚਾਟ ਪਾਪੜੀ ਮੈਂ ਬਣਾਉਣੀ ਆ ਮਿਰਚਾਂ।
ਇਹ ਮਿਰਚਾਂ।
ਇਹ ਮਿਰਚ ਵੀ ਨੀ ਹਰੇਕ ਨੂੰ ਪਾਉਣੀ ਆਉਂਦੀ ਜੇ ਤੁਸੀਂ ਕਹੋ ਹਰੇਕ ਪਾ ਲਓ।
ਲਾ ਲਾ। ਮਿਰਚ ਨਹੀਂ ਪਾਉਣੀ ਉਹਦੇ ਕਿੱਧਰੋਂ ਰਸਗਾਤ ਬਣਾਈ ਆ ਇਹ।
ਨਹੀਂ ਪਾਉਣੀ ਆਉਂਦੀ।
ਹੂੰ, ਲਿਆ ਉਹਦੇ ਕਰ
ਚੱਕ।
ਲੈ ਤੂੰ ਤਾਂ ਪਾਈ ਲਵੇਂਗਾ ਹਾਂ ਤੂੰ ਤਾਂ ਛੱਡਦਾ ਹੀ ਨਹੀਂਗਾ।
ਨਾ।
ਤੂੰ ਤਾਂ ਹਲਵਾਈ ਦੇ ਆ ਜਾ ਰਿਹਾ ਉੱਥੇ ਲਾਂਗਰੀ।
ਹਾਲਾ ਹਾਲਾ ਆਏ ਹਾਏ
ਹੋਰ ਸੀ ਹੋਰ ਸੀ ਬਦਲਤੀ
ਭੈਣੇ ਫੌਜ ਤਾਂ ਮੇਰਾ ਰੈਂਕ ਹੁੰਦੇ ਨੇ ਲਾਂਗ ਲਾਂਗਰੀ ਲਾਂਗਰੀ
ਫੌਜ ਚ।
ਲਾਂਗਰੀ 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 ਲਾਂਗਰੀ।
ਲਾਈਆਂ ਹਾਂ।
ਆਏ ਹਾਏ ਆਹ ਦਾ
ਅੱਜ ਵੱਡਾ ਖਾਣਾ ਅੱਜ ਛੋਟਾ ਖਾਣਾ ਲਾ।
ਆਹ ਦਾ ਰੈਡੀ ਰੈਂਕ ਹੀ ਬਦਲਦਾ ਯਾਰ ਤੇਰਾ ਦਾ।
ਰਹਿ ਰੈਂਕੀ ਬਦਲਤਾ
ਹਾਂ।
ਹੈ?
ਹੋਰ
ਆਹੋ ਵੱਡਾ ਖਾਣਾ ਬਣਾਉਣਾ ਅੱਜ ਆ ਛੋਟਾ ਬਣਾਉਣਾ ਲਾਂਗਰੀ ਤਾਂ ਹੁੰਦੇ ਸੀ ਇਹ।
ਲੈ
ਨਾ ਹੈ ਲਾਂਗਰੀ ਸੀ ਡੈਡੀ?
ਹੂੰ
ਉਹ ਇਹਨੂੰ ਪਤਾ ਵੀ ਮੈਨੂੰ ਤਾਂ ਪਤਾ ਨਹੀਂ।
ਹਾਂ ਦੱਸੋ ਕੀ ਸੀ ਮੰਮੀ ਨੂੰ?
ਹਾਂ
ਲਾਂਗਰੀ
ਲਾਂਗਰੀ ਲੋਕ ਨੇ ਤਾਂ ਤੋਂ ਜਹਾਜ਼ ਛੱਟ ਲੈਂਦੇ ਸੀ ਡੈਡੀ ਹੁਣੀ ਤਾਂ।
ਹਾਂ ਇਹਨੂੰ ਬੜਾ ਪਤਾ।
ਸੌਦੇ ਸੀਗੇ ਲਾ ਇਹ
ਹਾਂ।
ਹਾਂ ਇਹਨੂੰ ਬੜਾ ਪਤਾ ਇਹਨੇ ਕਿ ਦੇਖਿਆ ਕੋਈ?
ਗੰਨਾ ਦੇ ਡਿਊਟੀ ਸੀ ਡੈਡੀ ਦੀ। ਹਾਂ
ਹੂੰ ਮੈਂ ਦੇਖ ਕੇ ਹੀ ਆਈ ਹਾਂ ਸਭ ਕੁਝ ਦੇਖ ਕੇ ਆਈ ਹਾਂ ਦੇਖਿਆ ਕੀ ਨਹੀਂ ਮੈਂ।
ਹੂੰ।
ਐਵੇਂ ਚਾਲੀ ਸਾਲ ਹੋ ਗਏ 45 ਦੇਰ ਨਾ ਕੱਟਦੀ ਨੂੰ।
ਹੂੰ
ਕੀ ਦੇਖਿਆ?
ਸਾਰਾ ਕੁਝ ਹੀ ਦੇਖਿਆ।
ਟੈਂਕ ਡੈਡੀ ਚਲਾਉਂਦਾ ਦੇਖਿਆ?
ਜੂਆਂ ਜੂਆਂ ਦੇਖਿਆ ਨੇ।
ਹੈ?
ਜੂਆਂ ਤਾਂ ਕਦੇ ਸਿਰ 'ਚ ਨਹੀਂ ਪਈਆਂ ਤੇ ਜੂਆਂ ਕਿੱਥੋਂ ਆ ਜਾਣਗੀਆਂ?
ਵਾਹ ਵਾਹ ਵਾਹ
ਲਾਂਗਰੀ ਬਣਾਤਾ ਲੈ ਡੈਡੀ ਨੂੰ ਤਾਂ।
ਹਾਂ।
ਡੈਡੀ ਰੈਂਕ ਦੱਸ ਮੰਮੀ ਨੂੰ ਕੀ ਸੀਗਾ?
ਉਹ ਇਹਨੂੰ ਕੀ ਪਤਾ ਜਾ।
ਆਹ ਇਹਨੂੰ
ਦੱਸੋ ਤਾਂ ਸਹੀ ਫਿਰ।
ਇਹਦਾ ਚੂਹਿਆਂ ਤੋਂ ਡਰ ਜਾਂਦੀ ਸੀ।
ਆ ਆ ਡਰ ਜਾਂਦੀ ਐ ਕਿਰਲੀਆਂ ਤੋਂ। ਇਹ ਕੂਜੀਆਂ ਹੀ ਆ।
ਇੱਕ ਵਾਰੀ ਭਾਈ ਚੂਹਾ।
ਹੈ? ਕੀ?
ਹੈਂ, ਇੱਕ
ਜਿਹੜੇ ਚੂਹੇ ਸੀ ਲੂੰਬੜਾਂ ਜਿਹੜੇ ਜਿਹੜੇ।
ਹਾਂ ਹਾਂ
ਇੱਕ ਨਾਸਕ ਸੀ ਉਹਦੇ ਟੈਂਪਰੇਰੀ ਕੁਆਟਰ ਮਿਲ ਗਿਆ ਸਾਨੂੰ ਥੋੜੇ ਦਿਨਾਂ ਬਾਅਦ ਬਾਹਰ ਮੈਂ ਉੱਥੇ ਇੰਨੇ ਨੇ ਚੂਹੇ ਨੇ ਏਡੇ ਏਡੇ ਵੱਡੇ।
ਹਾਂ ਹੂੰ ਅੱਛਾ ਫੇਰ?
ਫਿਰ ਕਹਿੰਦੇ ਮੈਂ ਤਾਂ ਉੱਠ ਪਰੇਡ ਤੇ ਚਲਿਆ ਗਿਆ ਤੇ ਇਹ ਬਾਅਦ ਚ ਰਹਿ ਗਈ ਇਕੱਲੀ ਬਿੰਦਰ ਸੀ ਮੈਂ ਨਾ
ਹਾਂ। ਹਾਂ।
ਸਭੋ ਕੰਮੇ ਦੀ ਸੀ।
ਅੱਛਾ।
ਫੇਰ?
ਭਾਈ ਚੂਹੇ ਜ- ਜਦੋਂ ਚੂਹੇ ਦੇਖੇ ਇਹਨਾਂ ਨੇ ਇਹ ਨਾਲ ਉੱਥੇ ਰੌਲਾ ਪਾਤਾ
ਹੂੰ।
ਮੈਂ ਤਾਂ ਉਹਨੂੰ ਸਾਹਿਬ ਨੂੰ ਕਹਤਾ ਮੈਂ ਨਹੀਂ ਰਹਿਣਾ ਇੱਥੇ ਮੈਂ ਕਿਹਾ ਘਰੇ ਛੱਡਿਓ ਸਾਨੂੰ ਤਾਂ ਵਾਪਸ।
ਹੂੰ।
ਕਿਹੜੇ ਸਾਹਿਬ ਨੂੰ ਕਹਿੰਦਾ?
ਜਿਹੜਾ ਆਇਆ ਸੀ।
ਉਹ ਜਾ ਪਰੇ ਮਾਰੀ ਇਹਨੇ ਹੋਰ ਹੀ ਗੱਲਾਂ।
ਕੌਣ ਆਇਆ ਤਾਂ ਸੀ ਉਹ ਇੱਕ ਜੋ ਕਹਿੰਦਾ ਸੀ ਭੈਣ ਜੀ ਸਵੇਰੇ ਕੁਆਟਰ ਤੁਹਾਨੂੰ ਅੱਜ ਵਿਹਲਾ ਕਰ ਦਿਆਂਗੇ ਰਾਤ ਨੂੰ।
ਨਾ ਐਵੇਂ ਦੇਖਾ ਗੱਪ ਰੱਖਿਆ ਉਹਨਾਂ ਨੂੰ ਕੀ ਲੋੜ ਇੱਥੇ ਹੁਣ ਦੀ?
ਨਾ ਹੋਰ ਤਾਂ ਨਹੀਂ। ਕਿਉਂ ਕ- ਕਿਹਾ ਨਹੀਂ ਸੀ? ਕਹਿੰਦਾ ਵਿਹਲਾ ਕਰ ਦੇਣਾ ਅੱਜ ਤੁਹਾਡਾ ਕੁਆਟਰ।
ਭਾਜੀ ਉਹ ਚੰਗਾ ਚੰਗਾ ਐਵੇਂ ਰੌਲਾ ਪਾ
ਕੜੱਕੀ ਨਹੀਂ ਲਈ?
ਹੂੰ
ਹੂੰ ਕੜੱਕੀ ਲੈ ਕੇ ਨਹੀਂ ਗਈ ਇੱਥੋਂ ਨਹੀਂ ਤਾਂ ਲਾ ਦੇਣੀ ਸੀ।
ਕੜੱਕੀ ਨੀ
ਹੂੰ
ਉੱਥੇ ਕਿੱਥੇ ਮੈਂ ਤਾਂ ਪਾਣੀ ਲੈਣ ਨਹੀਂ ਜਾਂਦੀ ਸੀ ਡਰਦੀ ਵੀ ਹੋਰ ਨਾ ਜ- ਜਵਾ ਕੁੜੀਆਂ ਨੂੰ ਕਿਹੜੀ ਸਿਫਰ ਨੂੰ ਚੂਹੇ।
ਲੈ
ਐਡੇ ਕੱਢੇ ਸੀਗੇ ਚੂਹੇ।
ਬਾਲੇ ਵੱਡੇ ਵੱਡੇ ਆ ਉੱਥੇ ਤਾਂ।
ਹੈਂ ਡੈਡੀ?
ਓਏ ਬਾਹਰੇ ਵੱਡੇ ਵੱਡੇ ਉੱਥੇ ਕਿਹੜੇ ਆ?
ਹੂੰ। ਇਹ ਗਾਪੀ ਵਾਲੇ ਮਾਰਦੇ ਆ ਰਸੂਲਪੁਰ ਗਏ ਬਾਹਲੇ ਗੱਪ ਮਾਰਦੇ ਆ ਇਹ।
ਐਵੇਂ ਗੱਪ ਵਾਲੇ ਮਾਰਦੇ ਗੱਪ ਵਾਲੇ ਮਾਰਦੇ ਹੂੰ।
ਗਾਪੀ ਆਉਂਦੇ ਇਹਨਾਂ ਨੂੰ ਹੋਰ ਕੀ ਹੈ ਇੱਕ ਗੱਪ ਦੂਜੀ ਰਿਸ਼ਤੇਦਾਰੀ ਕੱਢਣ ਲੱਗੀਆਂ ਮਿੰਟ ਮਾਰਦੇ ਆ।
ਮੈਂ ਕਿਹਾ ਇੱਟ ਨਹੀਂ ਚੱਕਣ ਦੀ।
ਜਿਹਦੀਆਂ ਹੋਣਗੀਆਂ ਰਿਸ਼ਤੇਦਾਰੀਆਂ ਉਹੀ ਕੱਢੂ ਜਿਹਦੀਆਂ ਹੋਣਗੀਆਂ ਹੀ ਨਾ ਉਹ ਕਿੱਥੋਂ ਜਿਹੜਾ ਹੋਊ ਛੜਾ ਮਲੰਗ ਉਹਦੀਆਂ ਰਿਸ਼ਤੇਦਾਰੀਆਂ ਕਿੱਥੋਂ ਹੋਣਗੀਆਂ ਮੈਨੂੰ ਇਹ ਦੱਸੋ
ਲੈ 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 ਲੈ
ਹਾਂ
ਪਹਿਲਾਂ।
ਆ ਸੁਣ ਲਓ ਗੱਲ।
ਬਾਹਲੀਆਂ ਰਿਸ਼ਤੇਦਾਰੀਆਂ
ਛੜੇ ਮਲੰਗ ਦੀਆਂ ਨਹੀਂ ਆਉਂਦੀਆਂ ਹੁੰਦੀਆਂ ਰਿਸ਼ਤੇਦਾਰੀਆਂ।
ਲੈ
ਹਾਂ।
ਹਾਂ। ਸਾਡੇ ਤਾਂ ਇੱਕ ਚੱਕੀ ਨਿਕਲਦੀ ਆ ਕਹਿੰਦੇ ਨੀ ਕਿ ਇੱਕ ਝਾੜ ਵੱਢਿਆ ਸੌ ਸਿੱਧੂ
ਤਾਂ ਹੀ ਤਾਂ ਡੈਡੀ ਹਾਂ
ਲੈ ਜਾ ਪਰੇ
ਕੱਢਿਆ ਇੱਕ ਝਾੜ ਵੱਢ ਕੇ ਸੌ ਸਿੱਧੂ ਕੱਢ ਲੈਣੇ ਅਸੀਂ ਤਾਂ
ਚੰਗਾ ਚੁੱਪ ਕਰ ਲੋਕਾਂ ਨੂੰ ਆਉਣਾ ਬਦਨਾਮ ਕਰ।
ਲੈ।
ਸਿੱਧੂ ਸਿੱਧੂ ਲਾਈ ਹੈ। ਹਾਂ।
ਵੱਢ ਲਾ ਝਾੜ ਹੁਣ ਤਾਂ ਝਾੜ ਬਣੀ ਰਿਹਾ। ਹੈਂ?
ਸਭ ਕੁਛ ਆ, ਹੈ ਕੀ ਨਹੀਂ ਗਾ।
ਹੂੰ
ਕਿਉਂ ਨੇ ਮਿਰਚਾਂ ਕੱਟਦੇ ਅੱਖਾਂ 'ਚ ਹੀ ਨਾ ਪਾ ਲੇ ਕਿਤੇ।
ਇਹ ਮਿਰਚਾਂ ਲੈਣੀਆਂ ਸੀ ਪੁੱਤ ਤੁਸੀਂ
ਉਹ ਵੀ ਪਾਵਾਂਗੇ।
ਉਹ ਵੀ ਪਾਵਾਂਗੇ ਹਾਂਜੀ ਲਾਲ ਵਾਲੀਆਂ।
ਉਹ ਸੌਲੀ ਵਾਲੀ ਮੰਮੀ ਆਊ ਇੱਕ ਦਿਨ ਉਹ ਪਾਊਗੀ
ਉਹ ਨਹੀਂ ਯਾਰ ਉਹ ਕੌੜੀਆਂ ਮਿਰਚਾਂ ਲਿਆ ਉਹ ਇੱਕ ਕਿਲੋ।
ਹਾਂ ਤੁਸੀਂ ਪਾਓਗੇ?
ਹਾਂ ਤੇ ਪਾ ਰਿਹਾ ਪਾਉਣ ਨੂੰ ਕਿ ਆਈ ਪੈਣੀ ਹੋਵੇ ਨਹੀਂ ਨਹੀਂ ਆਈ ਪੈਣੀ ਹੋਵੇ ਪੁੱਤ
ਵੱਧ ਪਾਈਏ ਚਾਰ ਉਹ ਚਾਰ ਪੰਜ ਤਿੰਨ ਚਾਰ ਹਾਂਜੀ।
ਇਹ ਕਿਵੇਂ ਪੈਣਗੀਆਂ? ਬਸ ਤੜਕ ਦੇਣੀਆਂ ਐ ਬਸ।
ਉਹ ਹੋਰ ਕੀ ਤੇਲ ਪਾ ਕੇ ਕੜਛੀ ਤੜਕਾ ਲਾ ਦੇਣਾ ਹੋਰ ਇਹਨਾਂ ਨੂੰ ਕੀ ਆਨੰਦ ਪੜਨ ਲੱਗਣਾ ਵੀ ਉੱਥੇ ਘੰਟਾ ਲੱਗੂਗਾ ਆਨੰਦ ਪੜਨ
ਲੈ
ਮੈਂ ਤੇਲ ਦੀ ਕੜਛੀ ਪਾਉਣੀ ਆ ਹਿਲਾ ਦੇਣੀ ਆ ਬਸ ਸਰ ਗਿਆ।
ਹੂੰ ਚੱਕ ਹੈ ਵੀ ਨਵੀਂ ਪੀੜ੍ਹੀ
ਮਗਰੋਂ ਉਹ ਜਮੈਣ ਪਾ ਦਿਓ
ਨਹੀਂ ਆਉਂਦੀ ਆ ਮੈਨੂੰ।
ਨਵੇਂ ਪ-
ਨੂਨ ਪਾ ਦਿਓ
ਬਾਅਦ 'ਚ ਜਦੋਂ ਠੰਡੀਆਂ ਹੋਈਆਂ ਸਿਰਕਾ ਪਾ ਦੇਣਾ।
ਸਿਰਕਾ ਵੀ ਪਾਉਣਾ
ਨੂਨ ਪਾ ਦਿਓ
ਉਹ ਫਿਰ ਸਮਝ ਸਰਕਾ ਨਾ ਪਾਈ
ਨਾ ਪਾਈਏ।
ਇਹ ਖਾਂਦਾ ਨਹੀਂ ਸਿਰਕੇ ਵਾਲੇ
ਵਧੀਆ ਨਹੀਂ ਹੁੰਦਾ ਫਿਰ
ਅੱਛਾ ਖਾਂਦੇ ਨੀ ਇਹ?
ਇਹ ਨਹੀਂ ਖਾਂਦਾ ਆਪਾਂ ਤਾਂ ਖਾ ਲੈਂਦੇ ਆ
ਮੈਂ ਤਾਂ ਆਪ ਨਹੀਂ ਖਾਂਦਾ ਸਿਰਕੇ ਵਾਲੀ
ਹੈਂ।
ਇਹ
ਸਿਰਕੇ ਨਾਲ ਤਾਂ ਵਧੀਆ
ਸਿਰਕੇ ਵਾਲਾ ਮੈਂ ਤਾਂ ਗੰਢਾ ਵੀ ਨਹੀਂ ਖਾਂਦਾ ਮੰਮੀ ਬਾਹਲਾ ਸਿਰਕੇ ਵਾਲਾ ਗੰਢਾ ਖਾ ਕੇ ਰਾਜੀ ਹੈ ਬਈ।
ਖੱਟਾ ਜਿਹਾ ਹੁੰਦਾ।
ਸੌਲੀ ਵਾਲੀ ਮੰਮੀ ਬਹੁਤ।
ਹੁੰਦੀ ਹੈ ਸਿਰਕਾ ਦਾ ਹਰ ਇੱਕ ਅਚਾਰ ਚ ਆ ਜਿਹੜੀ ਤੁਸੀਂ ਲਾਲ ਮਿਰਚ ਪਾਈ
ਨਹੀਂ ਸ-
ਨਹੀਂ ਉਹਨਾਂ ਦੇਖੋ ਆਹੀ ਹੁੰਦੀ ਆ ਗੱਲ ਸਿਰਕੇ ਨਾਲ ਉਹਦਾ ਟੈਸਟ ਬਦਲ ਜਾਂਦਾ।
ਨੀ ਹਾਂਜੀ ਹੂੰ ਟੇਸਟ ਬਦਲ ਜਾਂਦਾ
ਹੂੰ।
ਹਰੇਕ ਚੀਜ਼ ਦਾ।
ਜਾ ਭਾਜਾ ਤੂੰ।
ਉਹ ਮੈਂ ਚਲਿਆ ਨਾ ਮੈਂ ਹੁਣ ਦੱਸ ਦੱਸ
ਆ ਸਾਢੇ ਪੰਜ ਹੋਣ ਵਾਲੇ ਆ।
ਕੋਈ ਗੱਲ ਨਹੀਂ ਫੇਰ ਕੀ ਹੋ ਗਿਆ ਫੇਰ ਕੀ ਹੋ ਗਿਆ?
ਦੱਸਾਂ ਕੀ ਤੈਨੂੰ ਮੈਂ? ਹਾਂ ਕਿੱਥੇ ਕਿੱਥੇ ਦੱਸੀ ਜਾਇਆ ਕਰਾਂ ਤੈਨੂੰ ਹੁਣ ਮੈਂ?
ਉਹਦਾ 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 ਆਪੇ ਚਲੇ ਜਾਣਾ ਬੈਂਕ ਨਾਲ ਬੈਂਕ ਵਾਲਾ ਬੰਦ ਹੋ ਗਿਆ ਹੁਣ।
ਹਮ, ਆ, ਬੈਂਕ 'ਚ ਜਾਣਾ ਉਹਨੇ ਸਿੱਧੇ ਜਾ ਵੜਨੇ ਆ ਆਪੇ।
ਤੂੰ ਤੂੰ ਐਂ ਥੋੜੀ ਹੋਏਗੀ
ਇਹਦਾ ਘਰੋਂ ਡੈਡੀ ਕੱਢ ਕੇ ਹੀ ਰਾਜੀ ਐ ਨਾ ਕਹਿੰਦੀ ਵੀ ਬਹਿ ਜਾ 10 ਮਿੰਟ।
ਹਾਂ ਆ ਦੇ ਲੈ।
ਹਾਂ ਹੁਣ ਤਾਂ ਆਇਆ ਡੈਡੀ ਗੇੜੇ ਦਿੰਦਾ ਬਾਹਰੋਂ। ਹੁਣ ਫੇਰ ਕਹਿੰਦੀ ਜਾ ਵੜ। ਆਪ ਸਾਰੀ ਦਿਹਾੜੀ ਇਹਨੂੰ ਮੈਂ ਪਤਾ ਪਤਾ ਕਾਹਤੋਂ ਕਹਿੰਦੀ ਆ? ਫੋਨ ਦੀ ਵਾਰੀ ਆ। ਬਈ ਚੱਕੂ ਫੋਨ ਹੁਣ ਆ ਗਿਆ ਘਰੇ।
ਅੱਛਾ।
ਹਾਂ ਰੌਲਾ ਤਾਂ ਫੋਨ ਦਾ।
ਲੈ ਵੀ ਉਹ ਤਾਂ ਇੰਦੇ ਸਰਫ ਤਾਂ ਹੈ ਨਹੀਂ ਸੀਗਾ ਉੱਥੇ।
ਹਾਂ। ਹੈਂ?
ਨਹੀਂ ਸਰਫ ਤਾਂ ਸੀਗਾ।
ਅੱਜ ਕੰਟੀਨ ਚ ਗਏ ਸੱਚ ਤੁਸੀਂ ਵੀ ਹਨਾ?
ਹਾਂ।
ਸੀ
ਸੱਚ ਅੱਜ ਹੋਊਗਾ।
ਸਰਫ ਸੀਗਾ।
ਹਾਂ।
ਤੇ ਉਹ ਚਾਹ ਪੱਤੀ ਹੈ ਨਹੀਂ।
ਕੋਲ ਕੂਲ ਗੇਟ ਬਣੀ ਹੋਣੀ।
ਨੇ ਕੋਲ ਜਿਹੜਾ ਆਪਾਂ ਨੇ ਕਿਹੜਾ ਕਰਨਾ ਵਾ। ਤੇ
ਆਹੋ ਹੋਇਆ ਨਹੀਂ ਸੀ ਉਦਣ ਵੀ।
ਠੀਕ ਆ।
ਸਰਫ ਆ ਗਈ ਹੋਊ ਫਿਰ ਲਾਤੀ ਹੋਣੀ ਆ ਜਾਂ ਸਰਫ। ਚਲੋ ਪਾਓ ਕਰਾਂ ਹੁਣ ਮਿਰਚਾਂ।
ਇਹ ਨਹੀਂ ਪਾਉਂਦਾ ਗਾ।
ਲੈ ਸਭ ਤੋਂ ਮਹਿੰਗੀ ਸਰਫ ਆ ਉਹ ਬਹੁਤ ਐ
ਹਾਂ ਇਹ
ਟਾਈਟ ਵਧ ਗਿਆ ਕਿੱਥੇ ਆ ਸਰਫ?
ਅੱਛਾ
ਹੋਰ ਲੈ
ਟਾਈਟ ਦਾ ਮਸ਼ੀਨ ਖਰਾਬ ਕਰਤੀ ਸੀ ਆਪਣੀ।
ਉਹ ਜਾ ਪਰੇ
ਉਹ ਪਤਾ ਕਾਹਤੋਂ ਕੀਤੀ ਸੀ ਜਿਹੜੀ ਆਪਣੀ ਉਹ ਮਸ਼ੀਨ ਆ ਉਹ 'ਚ ਉਹ ਪੈਂਦਾ ਵਾ ਫਰੰਟ ਲੋਡ ਪੈਂਦਾ ਲਿਕੁਇਡ ਸਰਫ ਨਹੀਂ ਪੈਂਦੀ
ਹਾਂ। ਹਾਂ। ਉਹ ਫਿਰ ਸਾਨੂੰ ਤਾਂ ਪਤਾ ਨਹੀਂ ਸੀ ਅਸੀਂ ਤਾਂ ਦੂਜ ਕੋਈ ਚਾ
ਉਹ ਤੁਹਾਡੇ ਨੂੰ ਪਤਾ ਨਹੀਂ ਬਾਤ ਨੇ ਮਸ਼ੀਨਾਂ ਦੇ ਪੈਸੇ ਲਾਈ ਜਾਣਗੇ ਜਿਹੜੇ ਮਹਿੰਗੀਆਂ ਮਸ਼ੀਨਾਂ ਦੇ ਪਰ ਇਹਨਾਂ ਨੂੰ ਚਲਾਉਣ ਦਾ ਨਹੀਂ ਪਤਾ।
ਹਾਂਜੀ ਨਹੀਂ ਨਹੀਂ ਉਹ ਸਰਫ ਕਰਕੇ ਤੁਸੀਂ ਉਹ ਬੰਦ ਹੋ ਗਈ। ਪਤਾ ਕੀ ਹੈ, ਜਿਹੜੀਆਂ ਇਹ ਸਰਫਾਂ ਹੁੰਦੀਆਂ ਦੂਜੀਆਂ ਇਹ ਝੱਗ ਕਰਦੀਆਂ ਜਿਹੜੇ ਲਿਕੁਇਡ ਹੁੰਦੇ ਆ ਫਰੰਟ ਟੌਪ
ਉਹ ਮਸ਼ੀਨ ਚ ਨਹੀਂ ਹੈ ਅਮਨੇ ਵੀ ਨਹੀਂ ਪਾਉਂਦੀ
ਉਹ ਸਾਨੂੰ ਪਤਾ ਨਹੀਂ ਸੀ ਇੰਨਾ।
ਉਹ 'ਚ ਸਰਫ ਨਹੀਂ ਉਹ 'ਚ ਲਿਕੁਇਡ ਹੁੰਦੇ ਆ ਵੀ ਜਿਵੇਂ ਉੱਪਰੋਂ ਜੀ 'ਚ ਕੱਪੜੇ ਪੈਣੇ ਉਹ 'ਚ ਟੌਪ ਲੋਡ ਹੁੰਦਾ ਜੀ ਆਪਣੀ ਹੁਣ ਮੂਹਰੇ ਵਾਲੀ ਆਪਣਾ ਫਰੰਟ ਲੋਡ ਲਿਕੁਇਡ ਪੈਣਾ
ਉਹ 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 ਮਸ਼ੀਨ ਠੀਕ ਕਰਾ ਲਓ ਇੰਨੀ ਮਹਿੰਗੀ ਉੱਪਰ ਮਸ਼ੀਨ
ਨਾ ਉਹ ਐਲ ਜੀ ਆ ਉਹ ਕਰਾਉਨੇ ਆ।
ਆਪਣੀ ਐ ਇਹਦੇ ਵਿੱਚ ਉਹ ਕਹਿੰਦੀ ਸੀ ਵੀ ਇਹ ਚਾਰ ਇਹ ਸਰਫ ਨਹੀਂ ਪੈਂਦੀ ਉਹ ਨੀਲੀ ਜੀ ਪੈਂਦੀ।
ਹਾਂਜੀ ਉਹੀ ਉਹ
ਐਕਸਲ
ਉਹ ਸਰਫ ਐਕਸਲ ਕਿਹਾ ਸੀ ਸਾਨੂੰ ਉਹਨਾਂ ਨੇ।
ਹੁੰਦਾ ਸਰਫ ਐਕਸਲ ਦੇ ਵੀ ਡੈਡ ਜਿਹੜੀਆਂ ਸਰਫਾਂ ਹੁੰਦੀਆਂ ਇਹ ਜਿਵੇਂ ਆਪਣੀ ਨਾਰਮਲ ਮਸ਼ੀਨ ਉੱਪਰ ਵਾਲੀ ਆ ਉਹ 'ਚ ਨਾਰਮਲ ਆ ਟਾਈਡ 'ਚ ਵੀ ਆਉਂਦਾ ਟੌਪ ਲੋਡ ਫਰੰਟ ਲੋਡ ਹਰ ਇੱਕ ਮਸ਼ੀਨ ਦੀ ਹਰ ਇੱਕ ਬ੍ਰਾਂਡ ਦੀ ਸਰਫ
ਹੂੰ
ਪਰ ਸਾਨੂੰ ਇੰਨਾ ਨਹੀਂ ਨਾ ਪਤਾ ਸੀ।
ਆਉਂਦੀ ਉਦਣ ਪਈ ਸੀ ਕੰਟੀਨ ਤੇ ਸਾਰੇ ਟੌਪ ਫਰੰਟ ਸਾਰੇ ਲੋਡ ਪਏ ਸੀ ਉੱਥੇ।
ਹੁਣ ਉਹ ਤਾਂ ਖਰਾਬ ਆ ਤਾਂ ਨਹੀਂ ਲਿਆਂਦੀ।
ਖਰਾਬ ਨਹੀਂ ਉਹਨੂੰ ਐਲਜੀ ਵਾਲੇ ਬੰਦੇ ਨੂੰ ਸੱਦ ਕੇ ਕੰਪਨੀ ਤੋਂ ਕਰਾਈ
ਉਹਨੂੰ ਕੱਲ ਨੂੰ ਸਾਦੇ ਆ ਐਲ ਜੀ ਵਾਲੇ।
ਉਹਨੂੰ ਉਹਨੂੰ ਪਤਾ ਉਹਨੂੰ ਯਾਰ
ਉਹ ਸਰਫ ਕਰਕੇ ਜਦੋਂ ਝੱਗ ਬਣ ਜਾਂਦੀ ਹੈ ਨਾ ਉਹ ਮੋਟਰ 'ਚ ਖਰਾਬ ਹੋ ਜਾਂਦੀ ਹੈ ਫਿਰ
ਨਹੀਂ ਨਹੀਂ ਨਾ ਉਹਦੇ ਫਿਰ ਉਹਨੂੰ ਪਤਾ ਵਾ।
ਠੀਕ ਗੱਲ ਹੈ ਅੱਧੀ ਮਕੈਨਿਕ ਤਾਂ ਇਹ ਬੈਠੀ ਐ।
ਹੂੰ ਸਹੀ ਗੱਲ ਆ
ਲੈ ਪਤਾ ਕਿੱਥੇ ਆ ਉਹ ਕਦੇ ਬੰਦ ਹੀ ਰਹੀ ਐ ਮ-
ਬੰਨਣ ਦੀ
ਹਾਂਜੀ ਗੱਲ
ਮਸ਼ੀਨ
ਗੱਲ ਥੋੜੋ
ਨਹੀਂ ਨਹੀਂ ਉਹ ਮਸ਼ੀਨ ਨੂੰ ਆਪਾਂ ਫਿਰ ਅ, ਰਸੋਈ 'ਚ ਤਾਂ ਹੁਣ ਉੱਪਰ ਫਿੱਟ ਕਰਾ ਲਈਏ ਉਹ ਟੂਟੀ ਤੇ ਇੱਕ ਤੇ ਨਾਲੇ ਹੁਣ ਕੱਪੜੇ ਮੂਹਰੇ ਸਿਆਲ ਆਉਂਦੇ ਆ, ਕੱਪੜੇ ਵਧੀਆ ਸੁੱਕਣਗੇ।
ਆਹੋ ਉੱਥੇ ਕਰਾ ਲਵਾ
ਲੈ।
ਹੋਰ
ਔਰ
ਕਿਹੜੀ ਨੂੰ?
ਬਹੁਤ
ਉਹ ਦੂਜੀ ਆਟੋਮੈਟਿਕ ਵਾਲੀ ਨੂੰ।
ਕਿੱਥੇ?
ਉੱਥੇ ਤੇ
ਉੱਤੇ ਹੀ ਕਰਾ ਲਓ ਆਟੋਮੈਟਿਕ ਜਿਵੇਂ ਹਾਂ ਗਰਮ ਬਾਹਰ ਨਹੀਂ ਬਾਹਰ ਦਾ- ਉਹ ਤਾਂ ਗਰਮ ਗਰਮ ਕੱਪੜੇ ਨਿਕਲੇ ਜਾਂਦੇ ਸਿਆਲਾਂ 'ਚ ਮੌਜ ਆ ਨਾਲੇ ਉੱਪਰ ਕਰਾ ਲਓ।
ਆਹੋ ਕੋਠੇ ਤੇ ਫਿੱਟ ਕਰਾ ਲੈਣਾ ਉੱਥੇ ਧੋ ਕੇ ਉੱਥੇ ਹੀ। ਜਾਂ ਬਾਹਰਲੇ ਘਰੇ ਕਰਾ ਲਓ ਉਧਰ ਤਣੀਆਂ ਬੰਨ ਦਿੰਨੇ ਆ। ਚਲੋ ਬੀਬੀ ਅਮਰਜੀਤ ਕੌਰ ਜੀ ਮਿਰਚਾਂ ਕਾ ਅਚਾਰ ਪਾਓ ਉਠੋ।
ਅੱਜ ਬਾਰੀ ਤਾਂ ਖਾਣ ਦੀ ਸੀਗੀ ਬਣਾਉਣ ਦੀ ਬਾਰੇ ਚਾਰ ਪਾਉਣਗੇ ਅੱਜ।
ਕੱਲ ਨੂੰ ਫਿਰ ਜਾਣਾ ਮਾਮੂ ਨੇ।
ਕੀ ਖਾਣਾ ਹੁਣ
ਕੱਲ ਨੂੰ ਤਾਂ ਫਿਰ ਜਾਣਾ ਨਾ।
ਕਿੱਥੇ ਜਾਣਾ ਹੋਗਾ
ਕੱਲ ਨੂੰ ਤਾਂ ਫਿਰ ਆਪਦੀ ਕੁੜੀ ਕੋਲੇ ਜਾਣਾ।
ਹੈਪੀ ਕੋਲ ਜਾਣਾ ਕੈ ਵਜੇ ਜਾਣਾ
ਹਾਂ। ਕਿਉਂ ਕੀ ਤੂੰ ਤੁਹਾਡਾ ਪਹਿਲਾਂ ਦਾ ਪ੍ਰੋਗਰਾਮ ਆ ਜਾਣ ਦਾ ਕਿਤੇ?
ਨਹੀਂ ਨਹੀਂ ਮੇਰਾ ਤਾਂ ਪ੍ਰੋਗਰਾਮ ਕੋਈ ਟਾਈਮ ਨਹੀਂ ਹੁੰਦਾ।
ਹਾਂ।
ਮੇਰਾ ਪੰਜ ਵਜੇ ਫੋਨ ਆ ਗਿਆ ਉਹਦੇ ਭੱਜ ਜਾਣਾ।
ਚਲੋ। ਚੱਕ ਦਾ ਕੰਮ।
ਉਹ ਬਾਅਦ
ਮੈਂ ਕਿਹਾ ਕਿੱਥੇ ਆ ਤਾਂ ਤੇਲ ਪਾਇਆ
ਤੇਲ ਗਰਮ ਹੁੰਦਾ ਹਜੇ।
ਹੂੰ
ਯਾਰ ਸਰੋਂ ਦੇ ਤੇਲ ਚ।
ਹੂੰ ਹੂੰ ਇਹ ਤਾਂ ਸਰੋਂ ਦੇ ਤੇਲ ਚ ਬਣਦੀ
ਇਹ ਨਹੀਂ ਰਿਫਾਈਂਡ ਚ ਪਾਈ ਦੇ ਹੁੰਦੇ। ਹਾਂ। ਮਿਰਚਾਂ ਮੋਟੀਆਂ ਬੜੀਆਂ ਨਾ।
ਹੂੰ
ਲਾ ਤੂੰ ਤਾਂ ਤੱਤਾ ਦਾ ਹੋਣ ਤੇ ਤੇਲ ਹੁਣ।
ਇਹ ਕਲ ਕਲਕਾ ਕੇ ਰੱਖਿਆ ਹੋਇਆ।
ਹੈ?
ਕਲਕਾ ਕੇ ਰੱਖਿਆ ਹੋਇਆ।
ਉਹ ਕੀ ਹੁੰਦਾ ਕਲਕਾ ਕੇ ਬਈ?
ਪਕੌੜੇ ਕੱਢੇ ਸੀ।
ਤੇਲ ਤਾਂ ਭੋਰਾ ਕੇ ਪਾਇਆ ਮੰਮੀ ਨੇ।
ਹੂੰ, ਬਸ ਹੋਰ ਮਨ ਪਾਉਣਾ
ਥੋੜਾ ਹੀ ਲੱਗਦਾ ਦੋ ਚਮਚੇ
ਨਹੀਂ ਦੋ ਕੁ ਚਮਚਿਆਂ ਤੋਂ ਤਾਂ ਵੱਧ ਸੀ।
ਸਾਰੀ ਉਮਰ ਨਿਕਲ ਗਈ ਮਾਂ ਦੀ ਇਹਨਾਂ ਕੰਮਾਂ 'ਚ ਤੇ ਹੁਣ ਮਾਂ ਨੂੰ ਮੱਥਾ ਦਿੰਦਾ।
ਹਾਂ ਸਹੀ ਗੱਲ ਆ।
ਚਾਰ ਬਣਾਉਂਦੀ ਨਹੀਂ
ਆਹੋ।
ਉਹ ਤੇਰੇ ਸਲ ਪੈ ਜਾਣਾ।
ਨਹੀਂ ਹੁਣ ਤਾਂ ਠੀਕ ਆ।
ਪਰ ਸਲ ਕੀ ਪਾਣਾ? ਹੁਣ ਤਾਂ ਮੱਥਾ ਟੇਕ ਜਾਂਦਾ। ਚੱਕ। ਤੁਸੀਂ ਵੀ ਐਂ ਬਣਾਉਂਦੇ ਹੁੰਦੇ ਸੌਲੀ?
ਇਹ ਵੀ ਜੇ ਮਤਲਬ ਨਾ ਦੂਜੀਆਂ ਬਿਨਾਂ ਤੜਕੇ ਤੋਂ ਫਿਰ ਰਾਤ ਨੂੰ ਇਹਨਾਂ ਨੂੰ ਨੂਣ ਪਾ ਕੇ ਡੱਬੇ 'ਚ ਛੱਡ ਦੇਣਾ। ਸਵੇਰ ਤੱਕ ਪਾਣੀ ਛੱਡ ਜਾਂਦੀਆਂ ਫਿਰ ਪਾਣੀ ਕੱਢ ਕੇ ਮਿਰਚਾਂ 'ਚ ਜਮੈਣ ਨੂਣ ਪਾ ਦੇਣਾ ਸਿਰਕਾ ਪਾ ਕੇ ਡੁਬੋ ਦੇਣੀ ਉਹ ਤਿੰਨ ਚਾਰ ਦਿਨਾਂ 'ਚ ਤਿਆਰ ਹੋ ਜਾਂਦੀ ਆ।
ਹੂੰ ਹੂੰ
ਹੂੰ
ਤਿੰਨ ਚਾਰ ਦਿਨਾਂ ਚ। ਇਹਦਾ ਅਸੀਂ ਹੁਣ ਆਥਣ ਨੂੰ ਕਰ ਦੇਣੀਆਂ ਮੰਮੀ ਨੇ ਤਾਂ।
ਉਹ ਨਿਕਲ ਪਤਾ ਕੀ ਆ ਉਹ ਕੱਢ ਵੀ ਮਹੀਨਾ ਦੋ ਤਿੰਨ ਜਾਂਦੀਆਂ। ਹੁਣ ਇਹ ਆਪਾਂ ਨੂੰ ਹਫ਼ਤੇ ਦੋ ਹਫ਼ਤੇ 'ਚ ਖਾਣੀਆਂ ਪੈਂਦੀਆਂ ਤੜਕੇ ਵਾਲੀਆਂ ਹੂੰ ਤੜਕੇ ਵਾਲੀ ਛੇਤੀ
ਬਸ ਇੰਨੀ ਇੰਨੀ ਮਨਿਆਦੀ ਇਹਨਾਂ ਦੀ। ਹੈ ਮੰਮੀ ਇਹ?
ਹੈਂ
ਇਹ ਬਾਹਲੀ ਛੇਤੀ ਮਕਾਉਣੀਆਂ ਪੈਣੀਆਂ।
ਨਹੀਂ ਇੰਨਾ ਤਾਂ ਆਪਾਂ ਤਾਂ ਕਿੰਨਾ ਕਿੰਨਾ ਟਾਈਮ ਕੱਢ ਲੈਂਦੇ
ਸਮੈਲ ਮਾਰਨ ਲੱਗ ਜਾਂਦੀ ਇਹਨਾਂ ਚੋਂ ਦੋ ਕੁ ਹਫ਼ਤੇ ਬਾਅਦ।
ਅਸੀਂ ਤਾਂ ਖਾ ਮੈਂ ਤੇ ਮੇਰੀ ਆਦਤ ਇਹ ਆ ਅੱਧਾ ਕਿਲੋ ਮਿਰਚਾਂ ਪਾਉਂਦੀ ਹੁੰਦੀ ਆ ਅਸੀਂ ਤਾਂ ਮੈਂ ਤਾਂ ਹੀ ਤਾਂ ਹੈਪੀ ਆਉਂਦੀ ਸੀ ਮੰਮੀ ਨੂੰ ਤਾਂ ਕਦੇ ਅਚਾਰ ਨਹੀਂ ਮੁੱਕਣ ਦਿੱਤਾ ਸੀ।
ਉਹ ਹਾਂ ਇੰਨੀਆਂ ਕੁ ਪਾਵੇ ਥੋੜੀਆਂ ਖਾਧੀਆਂ ਜਾਂਦੀਆਂ ਉਹ ਬੋਲੇ ਵਿਚਾਰੀ ਕੱਲ ਕਹਿੰਦੀ ਨਾ ਨਿੰਬੂ ਵੀ ਵਿਆਹ ਕਾਹਦਾ ਕੀਤਾ ਕਹਿੰਦੀ ਨਾ ਨਿੰਬੂ ਵੀ ਮੁਕਾਤਾ ਨਾ ਨਿੰਬੂ ਆ ਨਾ ਮਿਰਚਾਂ ਮੰਮੀ ਪਾਉਂਦੀ ਨੀ ਚਾਰ।
ਹੂੰ ਹੂੰ
ਇਹ ਤੇਰੇ ਪਿਓ ਨੂੰ ਕੱਢ ਦਿਆਂਗੇ
ਉਹ ਨਹੀਂ ਯਾਰ ਅਸੀਂ ਸਿਰਕਾ ਨਹੀਂ ਪਾਉਂਦੇ।
ਖੰਡ ਦੇ ਪਾ ਦਿਓ ਚਾਰ ਕੁ ਦਾਣੇ
ਉਹ ਨਹੀਂ ਖੰਡ ਮਿਰਚਾਂ 'ਚ ਕੌਣ ਪਾਉਂਦਾ ਹੁੰਦਾ?
ਉਹ ਟੇਸਟ ਬੋਲ
ਓਏ ਮੰਮੀ ਤੂੰ ਤਾਂ ਉੱਪਰ ਪਾਉਂਦੇ ਨਹੀਂ ਖੰਡ। ਅਸੀਂ ਨਹੀਂ ਪਾਉਂਦੇ।
ਜਮੈਣ
ਜਮਾਨ ਤਾਂ ਪਾ
ਜਮੈਣ ਤਾਂ ਉਹ ਕੜ੍ਹੀ ਚ ਇੰਨੀ ਪਾ ਦਿੰਦੀ ਆ ਮਿਰਚਾਂ 'ਚ ਨਾ ਪਾਉ।
ਨਹੀਂ ਸਵਾਦ ਹੁੰਦੀ ਆ ਕੜ੍ਹੀ
ਕੜ੍ਹੀ ਮੰਮੀ ਵਰਗੀ ਨਹੀਂ ਬਣਾ ਸਕਦਾ ਕੋਈ।
ਮੇਥੇ ਦੀ ਰੋਟੀ ਇੱਕ ਮੱਕੀ ਦੀ ਰੋਟੀ।
ਕਿਆ? ਮਿਰਚਾਂ ਦਾ ਅਚਾਰ ਤਾਂ ਬੜਾ ਸਿੰਪਲ ਇਹਦਾ ਫਿਰ ਮੈਂ ਵੀ ਪਾ ਦੂੰ।
ਪਾ ਦਿਓ
ਹੂੰ
ਆਹ ਤਾਂ ਹੋਰ ਹੀ ਮੰਮੀ ਹੋ ਜੇ ਗਈਆਂ।
ਐਵੇਂ ਹੀ ਬਣਨੀਆਂ
ਸੇਕ ਵੱਧ ਲੱਗ ਗਿਆ ਲੱਗਦਾ ਇਹਨਾਂ ਨੂੰ।
ਨਹੀਂ ਇਹ ਹੁਣ ਤਿੰਨ ਚਾਰ ਦਿਨ ਹੋ ਗਏ ਪਾਣੀ ਨਿਚੜਿਆ ਵਾ ਸੁੱਕਿਆ ਵਾ ਇਹਨਾਂ ਦਾ।
ਹੂੰ।
ਪਾਣੀ ਨਹੀਂ ਹੁਣ ਇਹਨਾਂ ਨੇ ਛੱਡਣਾ।
ਅੱਛਾ।
ਤਾਂ ਹੀ ਤਾਂ ਇੰਨੇ ਦਿਨ ਪਾ ਰੱਖੀ ਦੀਆਂ ਡੋਂਗ ਕੇ ਧੋ ਕੇ।
ਅੱਛਾ ਨੂਣ ਵੀ ਪਾਉਣਾ ਉੱਤੇ?
ਹੋਰ।
ਕੀ ਆ? ਕਿੰਨਾ ਕੁ? ਦੋ ਚਮਚੇ?
ਹੂੰ।
ਨੂਣ ਤਾਂ ਵਿੱਚ ਹੀ ਇਹਨਾਂ ਨੇ ਸੋਕ ਜਾਣਾ ਹਨਾ।
ਹੂੰ।
ਚਲੋ ਜੀ।
ਤਿਆਰ ਬਣ ਗਿਆ ਬਸ।
ਬਸ ਇੰਨਾ ਹੀ ਕੰਮ ਸੀ।
ਹੂੰ। ਹੋਰ?
ਤੇਲ ਤਾਂ ਥੱਲੇ ਹੀ ਫਿਰਦਾ ਹਜੇ ਤੇਰਾ।
ਤੇਲ ਤਾਂ ਵਿੱਚ ਰਚੂਗਾ ਹੀ। ਤੇਲ ਤਾਂ ਰਚ ਹੀ ਜਾਂਦਾ ਹੁੰਦਾ ਮਗਰੋਂ ਪਾਈ ਦੇ ਵਿੱਚ ਉਹਦੇ। ਡੱਬੇ ਦੇ ਤੇਲ ਤਾਂ ਨੀ ਸਾਰਾ ਵਿੱਚ ਰਚਦਾ ਹਜੇ।
ਬਸ ਬਣ ਗਈਆਂ ਮਿਰਚਾਂ।
ਬਸ ਰੱਬ ਦੇ ਸਾਡੇ ਕੋਈ ਵੱਸ ਨਹੀਂ ਮਿਰਚਾਂ ਬਣ ਗਈਆਂ।
ਓਕੇ ਵਿਸ਼ਰਾਮ ਸੀ ਦੇ ਖੜ ਬੀਬੀ ਅਮਰਜੀਤ ਕੌਰ। ਬੀਬੀ ਸਿਮਰਨਪ੍ਰੀਤ ਕੌਰ
ਕੀ ਹੋ ਗਿਆ?
ਤੱਤੀ ਮਿਰਚ ਚੱਕ ਕੇ ਦਿਖਾਉਣਗੇ।
ਹਮ, ਲੈ
ਆ
ਆ ਲੈ ਆ ਲੈ। ਇਹ ਹੁਣ ਮੂੰਹ 'ਚ ਵੀ ਤੱਤੀ ਮਿਰਚ ਪਾ ਕੇ ਦਿਖਾਉਣਗੇ।
ਨਾ ਪਿੱਛੇ ਨਾ ਲੱਗੇ ਹੋਏ ਵੀ।
ਪਾਗਲ ਆ, ਪਾਗਲ ਆ, ਪਾਗਲ ਆ ਇਹ ਬਿਲਕੁਲ ਪਾਗਲ ਆ।
ਹਾਂ। ਇਹ ਤੁਸੀਂ ਖਾਓ ਪਹਿਲਾਂ।
ਚੱਕ ਦੇਖਿਆ?
ਮਾਂ ਮੈਂ ਜਮੈਣ ਨਹੀਂ ਪਾਉਣੀ ਹਜੇ।
ਪਾ ਦੇ
ਚੇਤਾ ਭੁੱਲ ਗਏ ਮੰਮੀ ਦਾ ਤਾਂ।
ਪਾ ਦੇ ਪਾ ਦੇ ਨੂਨ ਤਾਂ ਪਾਤਾ ਨੂਨ ਤਾਂ ਪਾਤਾ।
ਕਿੱਥੇ ਆ ਜਮੈਣ? ਨੂਣ ਤੇ ਜਮੈਣ ਪਾ ਦੇਣੀ ਆ ਬਸ ਤਿੰਨ ਚੀਜ਼ਾਂ ਦੋ ਚੀਜ਼ਾਂ ਹੀ। ਤੇਲ ਨੂਣ ਜਮੈਣ ਤੇ ਮਿਰਚਾਂ।
ਜਿਹੜੀਆਂ ਆਪਣੇ ਕੋਲੇ ਨਾ ਉਹ ਮਿਰਚਾਂ ਪਈਆਂ ਅੰਦਰ ਦੂਜੀਆਂ ਡੈਡ ਨੇ ਉਦੋਂ ਕਿਲੋ ਲੈ ਲਈਆਂ ਛ- ਛੋਟੇ ਵਾਲੀਆਂ।
ਹੂੰ।
ਉਹਨਾਂ ਨੂੰ ਆਪਾਂ ਉਹ ਅੰਬ ਵਾਲਾ ਮਸਾਲਾ ਪਾ ਕੇ ਉਵੇਂ ਬਣਾ ਕੇ ਰੱਖ ਦਿੰਦੇ ਛੋਟੀ ਜਿਹੀ ਡੱਬੀ 'ਚ ਨਹੀਂ ਖਰਾਬ ਹੋ ਜਾਣੀ।
ਯਾਰ ਇੱਕ ਤਾਂ ਤੁਹਾਨੂੰ ਸਬਜ਼ੀ ਲਿਆ ਕੇ ਦਿੰਨਾ ਵਾ ਬਾਹਲੀਆਂ ਖਰਾਬ ਆ।
ਨਹੀਂ ਅੱਜ ਤਾਂ ਅੱਜ ਅੱਜ ਤਾਂ ਸੋਹਣੀਆਂ ਨੇ ਤੋਰੀਆਂ। ਆ ਪਪੀਤਾ ਖਾ।
ਅੱਜ ਨਾ ਨਿ- ਨੁਕਸ ਕੱਢਦੀ ਉਹ ਕ- ਉਹ ਤੋਰੀਆਂ ਤੋਰੀਆਂ ਉਦਣ ਵੀ ਵਧ ਗਿਆ ਸੀ ਇਹ ਹਾਈਬ੍ਰਿਡ ਤੋਰੀਆਂ ਆਉਣ ਲੱਗ ਗਈਆਂ।
ਜਿਹੜੀ ਪੱਕੀ ਉਹ ਹਾਈਬ੍ਰਿਡ।
ਉਹ ਨਹੀਂ ਉਹਨੇ ਕਿਹਾ ਕਹਿੰਦਾ ਹਾਈਬ੍ਰਿਡ ਆ।
ਆ ਖਰਾਬ ਖਰਾਬ ਹੋ ਗਿਆ।
ਯਾਰ ਕੱਟੋ ਨੂੰ
ਕੱਟ ਲਾ ਤੂੰ ਨਾ ਖਰਾਬ ਆ।
ਖਰਾਬ ਆ ਖੱਟਾ।
ਗਾਂ ਨੂੰ ਨਹੀਂ ਸਬਜ਼ੀ ਲਿਆ ਕੇ ਦਿੰਦਾ ਜਿੰਨਾ ਦਾਲ ਧਰਿਆ ਕਰੋ। ਇੱਕ ਤਾਂ ਤੁਹਾਨੂੰ ਲਿਆ ਲਿਆ ਚੀਜ਼ਾਂ ਦਾ ਮੈਂ ਦੂਜਾ ਨੁਕਸ।
ਇੰਨੀ ਇੰਨੀ ਤੋਰੀ ਕਿੰਨੀ ਕੀ ਹੁੰਦੀ ਤੋਰੀ ਗਿੱਠ ਗਿੱਠ ਦੀ।
ਓਏ ਹਾਈਬ੍ਰਿਡ ਆ।
ਉਹਨਾਂ ਦੀ ਮਾਂ ਦਾ ਕਾਲਜਾ ਹਾਈਬ੍ਰਿਡ ਆ। ਕਿੰਨੀ ਕੀ ਤੋਰੀ ਹੁੰਦੀ ਹੈ ਗਿੱਠ ਗਿੱਠ ਦੀ ਕੱਚੀ।
ਬਈ ਮੈਨੂੰ ਤਾਂ ਉਹ ਕਹਿੰਦੇ ਹਾਈਬ੍ਰਿਡ ਮੈਂ ਅੱਜ ਤੋੜ ਕੇ ਵੀ ਦੇਖੀ ਸੀ ਉਹ ਚਿੱਟੀ ਜੀ ਸੀ ਵਿੱਚੋਂ।
ਹਾਂ। ਹਮ,
ਜਿਵੇਂ ਉਧਰ ਨਹੀਂ ਤੂੰ ਮੈਨੂੰ ਕਹਿੰਦੀ ਸੀ ਪੱਕੀਆਂ ਲਿਆ।
ਪੱਕੀਆਂ ਵਿੱਚ ਵੀ ਹੁੰਦੇ ਉਹਨਾਂ ਦੇ ਨਿਰੇ।
ਉਹ ਹੁਣ ਨਹੀਂ ਬੀਆਂ ਵਾਲੀਆਂ ਆਉਂਦੀਆਂ ਬੀ ਬਦਲ ਗਏ।
ਨਾ ਹੁੰਦੀਆਂ ਕਿਉਂ ਨਹੀਂ ਆਦੇ ਇੱਥੋਂ ਤੋੜ ਕੇ ਲਿਆ।
ਇਹ ਦੇਸੀ ਆ।
ਹਾਂ ਨਾ ਬਣਦੀਆਂ ਘਿਓ ਵਰਗੀਆਂ ਇਹ ਕਿਤੇ ਬਣਦੀਆਂ।
ਉਹ ਬਾਹਰਲੇ ਘਰੇ ਲਾਉਣੇ ਆ, ਆਪਾਂ ਕਿਆਰੀ ਲੋਟ ਕਰਦੇ ਆ ਕੱਲ ਨੂੰ।
ਹਾਂ ਹੁਣ ਤੋਰੀਆਂ ਕਿੱਥੇ ਥੋੜਾ ਹੋਣੀਆਂ?
ਹੋਰ ਸਬਜ਼ੀ ਲੱਗ ਜੂ ਕੋਈ।
ਹਮ, ਨਾ ਹੋਰ ਲਾਵੋ ਗੋਭੀ ਲਾਵੋ।
ਗੋਭੀ ਕਿੱਥੇ ਗਾ ਉੱਥੇ ਲੱਗ ਜੂ।
ਮੂਲੀਆਂ ਮੂਲੀਆਂ ਗੋਭੀ ਹੋਣੀ ਲੱਗਣੀ।
ਹਾਂ ਮੂਲੀਆਂ ਲਾ ਲਾਂਗੇ ਮੂਲੀਆਂ ਮਾਲੀਆਂ ਲਾ ਲਾਂਗੇ।
ਗੋਭੀ ਮੂਲੀਆਂ ਹੋਣੀ ਲੱਗਣਾ।
ਯੈਸ ਸਰ ਏਸੀ ਸਾਫ਼ ਕਰਨਾ ਤਾਂ ਲਾ
ਓਹੋ। ਧਨੀਆ ਧਨੀਆ ਲਾਵਾਂਗੇ ਮੇਥੇ।
ਉਹ ਲਾ ਲਾਂਗੇ ਚੱਲ ਉੱਠ ਜੇ ਫਿਰ ਕਰਾਉਣਾ ਮੈਥੋਂ ਨਹੀਂ ਮੈਂ ਜਾਣਾ।
ਰੋਕ ਜੋ ਕਿੱਥੇ ਜਾਣਾ?
ਸੌ ਕੰਮ ਹੁੰਦੇ ਆ ਬੰਦੇ ਨੂੰ ਤੁਸੀਂ ਤਾਂ ਵਿਹਲੀਆਂ ਬੁੜੀਆਂ ਬੈੱਡ ਭੰਨਣ ਨੂੰ ਸਾਰੀ ਦਿਹਾੜੀ।
ਤੁਹਾਨੂੰ ਤਾਂ ਬਾਹਲੇ ਆ। ਸੌ ਕਹਿ ਕੇ।
ਚੱਲ ਉੱਠ ਕਰਾਂ।
ਕੋਈ ਨਾ ਉਹ ਤਾਂ ਕਰ ਦਿੰਨੇ ਆ।
ਮੈਂ ਫਿਰ ਬਾਅਦ ਚੋਂ ਕਰਨਾ ਨਹੀਂ ਫਿਰ ਮੇਰੇ ਕੋਲੇ ਪਿੱਟੀ ਜੇ ਨਾ ਜਾਈ।
ਕੋਈ ਨਾ।
ਚੰਗਾ ਫਿਰ ਕਰਾ ਲਈ ਮੈਂ ਤਾਂ ਚੱਲਿਆ।
ਮਿਰਚਾਂ ਵਧੀਆ ਬਣ ਗਈਆਂ।
ਸਵਾਦ ਆ ਮਿਰਚਾਂ।
ਹੂੰ।
ਜੀ ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵਕਤ ਜੋ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਸਾਰੇ ਜਾਣਦੇ ਆ ਭੈਣ ਭਰਾ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਹੋਰ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚੋਂ ਸਾਰੇ ਜਾਣੇ ਨੇ ਬਹੁਤ ਵੱਧ ਚੜ੍ਹ ਕੇ ਹੰਭਲਾ ਮਾਰਿਆ ਤੇ ਜਿਹੜੇ ਹਾਲਾਤ ਆ ਉਹ ਚਲੋ ਕੁਦਰਤੀ ਮਾਰ ਆ, ਕੋਈ ਪਤਾ ਨਹੀਂ ਲੱਗਦਾ ਵੀ ਕਦੋਂ ਕਿਹੜੇ ਵੇਲੇ ਕੀ ਹੋ ਜਾਣਾ ਹਨਾ। ਜਿਹਦੇ ਕਰਕੇ ਸਾਰੇ ਆਪਾਂ ਹੁਣ ਜਿਵੇਂ ਕਹਿ ਦਈਏ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਬਾਹਰ ਆਪਣੇ ਜਿਹੜੇ ਪੰਜਾਬੀ ਬੈਠੇ ਆ, ਦਿੱਲੀ ਵਾਲੇ ਹੋ ਗਏ, ਸਾਰੇ ਜਾਣੇ ਸੇਵਾ ਲਈ ਵੱਧ ਚੜ੍ਹ ਕੇ ਮੂਹਰੇ ਆਏ ਹੋਏ ਆ। ਜਿੰਨੇ ਵੀ ਮੰਨ ਕੇ ਚੱਲੋ ਵੀ ਬੰਨ ਕੋਈ ਵੀ ਟੁੱਟਦਾ, ਉਹਦੇ ਉੱਤੇ ਆਪਣੇ ਜਿਹੜੇ ਪਿੰਡਾਂ ਦੇ ਨੌਜਵਾਨ ਆ, ਸਭ ਤੋਂ ਪਹਿਲਾਂ ਜਾ ਕੇ ਉੱਥੇ ਸੇਵਾ ਕਰਕੇ ਜਿਹੜੇ ਬੰਨ ਮਾਰਦੇ ਆ ਉੱਥੇ ਜਾ ਕੇ, ਸਭ ਤੋਂ ਵੱਡੇ ਧੰਨਵਾਦੀ ਆਪਾਂ ਉਹ ਆਪਣੇ ਪਿੰਡ ਦੇ ਨੌਜਵਾਨ ਆ ਜਿਹੜੇ, ਉਹਨਾਂ ਦੇ ਆ ਜਿਹੜੇ ਟਾਈਮ ਟੂ ਟਾਈਮ ਜਾ ਕੇ ਹੰਬਲਾ ਮਾਰ ਕੇ ਜਿਹੜੇ ਬੰਨ ਬੰਨਦੇ ਆ।
ਹਮ।
ਤਾਂ ਤੁਹਾਨੂੰ ਸਾਰੇ ਜਾਣਿਆਂ ਨੂੰ ਬੇਨਤੀ ਕਰਨੀ ਸੀ, ਚਲੋ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜਾਣੇ ਅੱਗੇ ਆਏ ਆ ਤੇ ਜਿਹਦੇ ਕਰਕੇ ਜਿਹੜੀ ਚਾਹੇ ਉਹ ਖਾਣ ਦੇ ਰਾਸ਼ਨ ਦੀ ਹੋਵੇ, ਮੈਡੀਕਲ ਸਹੂਲਤਾਂ ਹੋਣ ਤੇ ਜਾਂ ਪੈਸੇ ਧੇਲੇ ਦੀ ਕੋਈ ਵੀ ਗੱਲ ਹੋਵੇ, ਸਾਰੇ ਜਾਣਿਆਂ ਨੇ ਹੰਬਲਾ ਮਾਰ ਕੇ ਬਹੁਤ ਜਾਣੀ ਕਿ ਵੱਡਾ ਉਪਰਾਲਾ ਕੀਤਾ ਤੇ ਜੋ ਵੀ ਜਿੰਨੇ ਜੋਗਾ ਹੈਗਾ, ਚਾਹੇ 100 50 20 ਹਜ਼ਾਰ ਦਸਵੰਧ ਕੱਢ ਕੇ ਜਿੰਨਾਂ ਨੇ ਦਿੱਤਾ। ਤੇ ਮੇਰੀ ਇੱਕ ਹੁਣ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਪਾਣੀ ਚੜਿਆ ਵਾ, ਜਦੋਂ ਪਾਣੀ ਉਤਰਨਾ ਅਸਲ ਮੇ ਉਦੋਂ ਵੱਧ ਹਾਂ, ਉਦੋਂ ਵੱਧ ਲੋੜ ਆ, ਕਿਉਂਕਿ ਉਦੋਂ ਇੱਕ ਤਾਂ ਜਿਹੜਾ ਪਾਣੀ ਦਾ ਅਹ ਆਪਾਂ ਕਹਿ ਦਈਏ ਵੀ ਮਲਬਾ ਜਾਂ ਰੇਤਾ ਘਰਾਂ ਦੇ ਵਿੱਚ ਆ ਕੇ ਵੜ ਜਾਣਾ ਤੇ ਜਿਹੜੀਆਂ ਪੈਲੀਆਂ ਵਾ, ਜਿਵੇਂ ਹੁਣ ਜਿਵੇਂ ਹੁਣ ਪੱਧਰ ਪੈਲੀਆਂ ਸੀਗੀਆਂ, ਉੱਥੇ ਰੇਤਾ ਆ ਕੇ ਚੜ ਜਾਣਾ ਜਾਂ ਮਲਬਾ ਚੜ ਜਾਣਾ ਹਨਾ, ਉਦੋਂ ਵੱਧ ਲੋੜ ਆ।
ਉਦੋਂ ਮਦਦ ਦੇਣ ਵਾਲੀ ਹੁੰਦੀ ਆ।
ਤੇ ਚਲੋ ਵਾਹਿਗੁਰੂ ਕਿਰਪਾ ਕਰੂਗਾ ਤੇ ਹੁਣ ਵੀ ਵਾਹਿਗੁਰੂ ਦੀ ਕਿਰਪਾ ਨਾਲ ਪੰਜਾਬ ਦਾ ਕਦੇ ਵੀ ਬਾਲ ਨਹੀਂ ਵਿੰਗਾ ਹੁੰਦਾ, ਗੁਰੂਆਂ ਪੀਰਾਂ ਦੀ ਧਰਤੀ ਆਪਣੇ ਪੰਜਾਬ ਦੀ ਧਰਤੀ ਤੇ ਵੱਡੇ ਜੇਰੇ ਵਾਲੇ ਆਪਣੇ ਪੰਜਾਬੀ ਭਰਾ ਚਾਹੇ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਆ, ਉਹ ਜਿਨ੍ਹਾਂ ਨੂੰ ਹਰ ਵਕਤ ਆਪਣੇ ਪੰਜਾਬ ਦਾ ਫਿਕਰ ਰਹਿੰਦਾ, ਤੇ ਵੱਧ ਚੜ ਕੇ ਉਹ ਵੀ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਨਾਲ ਖੜੇ ਆ। ਤੇ ਇੱਕੋ ਹੁਣ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਥੋੜੇ ਦਿਨਾਂ ਦੇ ਤੱਕ ਅਹ ਜਦੋਂ ਮੰਨ ਕੇ ਚਲੋ ਵੀ ਪਾਣੀ ਦਾ ਨਿਕਾਸ ਆ ਜਿਹੜਾ ਥੋੜਾ ਜਿਹਾ ਹੋ ਗਿਆ ਜਾਂ ਪਾਣੀ ਥੱਲੇ ਨੀਵਾਂ ਹੋ ਗਿਆ ਹਨਾ,
ਆਪਾਂ ਉਦੋਂ ਚੱਲਾਂਗੇ ਜਦੋਂ ਪਾਣੀ ਜਮਾਂ ਥੱਲੇ ਹੋ ਗਿਆ।
ਹਾਂ ਤੇ
ਉਦੋਂ ਆਪਾਂ ਕਿਹੜਾ ਸਾਰੇ ਲਾ ਕੇ ਆਵਾਂਗੇ, ਸਾਰੇ ਦੇਖ ਕੇ ਆਵਾਂਗੇ।
ਹੂੰ ਉਹ ਥੋੜੇ ਕੁ ਦਿਨਾਂ ਨੂੰ ਆਪਾਂ ਜਾਵਾਂਗੇ ਜਦੋਂ ਪਾਣੀ ਥੱਲੇ ਬਹਿ ਗਿਆ ਤੇ ਉਦੋਂ ਤੁਹਾਨੂੰ ਹਾਲਾਤ ਦਿਖਾਵਾਂਗੇ ਏਰੀਆ ਦੇ ਤੇ ਉਦੋਂ ਆਪਾਂ ਇੱਧਰ ਦੇਖਾਂਗੇ ਵੀ ਸ਼ਾਇਦ ਫਿਰੋਜ਼ਪੁਰ ਏਰੀਆ ਕੰਨੀ ਜਾਵਾਂਗੇ ਤੇ ਤੇ ਜਿੰਨੇ ਜੋਗੇ ਹੋਏ ਉਦੋਂ ਆਪਾਂ ਮਦਦ ਲੈ ਕੇ ਜਾਵਾਂਗੇ, ਜਿਵੇਂ ਕੋਈ ਮੈਡੀਕਲ ਸਹੂਲਤਾਂ ਹੋ ਗਈਆਂ, ਸੈਨੇਟਰੀ ਦਾ ਸਮਾਨ ਹੋ ਗਿਆ ਜਿਵੇਂ ਬੀਬੀਆਂ ਲਈ, ਮੇਰੀਆਂ ਭੈਣਾਂ ਲਈ।
ਉਦੋਂ ਚੱਲਾਂਗੇ। ਸਾਰੇ ਦੇਖ ਕੇ ਆਵਾਂਗੇ।
ਤੇ ਹੁਣ ਵੀ ਚਲੋ ਜਿੰਨੇ ਜੋਗੇ ਸੀਗੇ ਉਨੇ ਕੁ ਜੋਗੀ ਆਪਾਂ ਸੇਵਾ ਕੀਤੀ ਤੇ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਆਪਣੇ ਜਿਹੜੇ ਵੀਰ ਭਰਾ ਭਾਈਚਾਰਕ ਸਾਂਝ ਰੱਖਦੇ ਉਹਨਾਂ ਨੇ ਬਹੁਤ ਜਾਣੀ ਕਿ ਹੈਲਪ ਕੀਤੀ ਆ। ਤੇ ਹੁਣ ਜਦੋਂ ਪਾਣੀ ਥੱਲੇ ਗਿਆ ਉਦੋਂ ਉੱਥੇ ਜ- ਪੈਲੀਆਂ ਪੱਧਰ ਕਰਨ ਲਈ ਟਰੈਕਟਰਾਂ ਦੇ ਵਿੱਚ ਜਿਹੜਾ ਡੀਜ਼ਲ ਪਾਉਣਾ ਉਹਦੀ ਲੋੜ ਪੈਣੀ ਆ। ਸੈਨੇਟਰੀ ਦਾ ਸਮਾਨ ਜਿਵੇਂ ਆਪਣੀਆਂ ਭੈਣਾਂ ਲਈ, ਬੀਬੀਆਂ ਲਈ, ਉਹਦੀ ਬਹੁਤ ਜ਼ਿਆਦਾ ਜ਼ਰੂਰਤ ਪੈਣੀ। ਹੁਣ ਜਦੋਂ ਧੁੱਪਾਂ ਪੈਣਗੀਆਂ ਉਦੋਂ ਜਿਹੜਾ ਉਹ ਖੜਿਆ ਪਾਣੀ ਆ ਉਹਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਫੈਲਣੀਆਂ। ਤੇ ਥੋੜੇ ਦਿਨਾਂ ਨੂੰ ਅਸੀਂ ਜਾਵਾਂਗੇ ਤੇ ਜਿਹਨੇ ਵੀ ਕੋਈ ਮਦਦ ਕਰਨੀ ਆ, ਸਹਾਇਤਾ ਕਰਨੀ ਆ, ਆਪਾਂ ਨਾ ਆਪਣਾ ਕੰਟੈਕਟ ਨੰਬਰ ਦਿੰਨੇ ਆ ਤੁਹਾਨੂੰ, ਜਿਹੜਾ ਜਿੰਨੇ ਵੀ ਜੋਗਾ ਹੋਇਆ 150 10 20 ਜ਼ਰੂਰ ਸਹਾਇਤਾ ਕਰਿਓ।
ਆਹੋ।
ਤੇ ਜਿੰਨੇ ਵੀ ਜੋਗਾ ਹੋਇਆ ਆਪਾਂ ਆਪਣਾ ਨੰਬਰ ਦਿੰਨੇ ਆ 8817700022 88177 00022। ਇਹਦੇ ਉੱਤੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। 150 10 20 ਜਿੰਨੇ ਜੋਗੇ ਹੋਏ ਤੁਸੀਂ ਸਾਰਿਆਂ ਨੇ ਜ਼ਰੂਰ ਭੇਜਣਾ, ਕਿਉਂਕਿ ਹਾਂ, ਕਿਉਂਕਿ ਇਹ ਜਿਹੜਾ ਟਾਈਮ ਆ, ਇਹ ਟਾਈਮ ਹੀ ਇਹੋ ਜਿਹਾ ਕੁਦਰਤੀ ਮਾਰ ਆ, ਪਤਾ ਨਹੀਂ ਕਦੋਂ ਕਿਹਦੇ ਤੇ ਆ ਜੇ ਹਨਾ।
ਸਰਦਾ ਹੁੰਦੀ ਆ ਮਨ ਦੀ ਮਨ ਦੀ ਸਰਦਾ ਜਿੰਨੇ ਦੇਣੇ ਅਗਲੇ ਨੇ।
ਆਪਣਾ ਪੰਜਾਬ ਸੂਬਾ ਹੀ ਇਹੋ ਜਿਹਾ, ਜਦੋਂ ਕਿਸੇ ਤੇ ਭੀੜ ਪੈਂਦੀ ਆ ਤਾਂ ਪੰਜਾਬੀ ਸਭ ਤੋਂ ਅੱਗੇ ਜਾ ਕੇ ਉੱਥੇ ਚਾਹੇ ਲੰਗਰ ਦੀ ਸੇਵਾ ਹੋਵੇ, ਚਾਹੇ ਮੈਡੀਕਲ ਸਹੂਲਤਾਂ ਹੋਣ, ਸਾਰਿਆਂ ਨੂੰ ਪਹਿਲਾਂ ਜਾ ਕੇ ਆਪਣੇ ਪੰਜਾਬੀ ਉੱਥੇ ਖੜਦੇ ਆ। ਜੇ ਕਿਸੇ ਨੇ ਸੇਵਾ ਕਰਨੀ ਹੋਈ ਤਾਂ ਅਸੀਂ ਕਿਹਾ ਵੀ ਫਿਰ ਜਾਵਾਂਗੇ ਥੋੜੇ ਦਿਨਾਂ ਨੂੰ, ਤੇ ਸੇਵਾ ਜਿੰਨੇ ਜੋਗੇ ਹੋਏ ਤੁਸੀਂ ਸਾਰੇ ਜਾਣੇ ਜ਼ਰੂਰ ਕਰਿਓ। ਇੱਕੋ ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵਾਂਗੇ ਜੀ।